ਅੱਜ ਉਹਨਾਂ ਸਟੂਡੈਂਟਸ ਬਾਰੇ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜੇ ਸਟੂਡੈਂਟਸ ਦਾ ਮਨ ਤਾਂ ਹੁੰਦਾ ਹੈ ਕਿ ਅਸੀਂ Australia study visa ਲਈ ਅਪਲਾਈ ਕਰ ਲਈਏ, ਪਰ ਉਹਨਾਂ ਦੀ ਪ੍ਰੋਫਾਈਲ ਮੈਚ ਨਹੀਂ ਕਰ ਪਾ ਰਹੀ ਹੁੰਦੀ। ਤਾਂ ਆਖਿਰ ਉਹ ਕਿਵੇਂ, ਕਿੱਥੇ ਜਾਣ ਤਾਂ ਕਿ ਉਹਨਾਂ ਨੂੰ ਅੱਗੋਂ ਫਿਊਚਰ ਦੇ ਵਿੱਚ ਕੋਈ ਨਾ ਕੋਈ ਸਹੀ ਰਸਤਾ ਅੱਗੇ ਵਧਣ ਲਈ ਜ਼ਰੂਰ ਮਿਲ ਜਾਏ। ਆਪਾਂ ਗੱਲ New Zealand study visa ਤੇ ਕਰਨ ਜਾ ਰਹੇ ਹਾਂ। ਕਿਵੇਂ New Zealand study visa ਉਹਨਾਂ ਸਟੂਡੈਂਟਸ ਲਈ ਬਹੁਤ ਜ਼ਿਆਦਾ ਫਾਇਦੇਮੰਦ ਰਹਿਣਾ ਰਹਿ ਸਕਦਾ ਹੈ ਜਿਹੜੇ Australia ਜਾਣਾ ਚਾਹੁੰਦੇ ਨੇ ਪਰ ਪ੍ਰੋਫਾਈਲ ਉਹਨਾਂ ਦੀ ਸੂਟੇਬਲ ਨਹੀਂ ਹੈ। ਇਸ ਉੱਪਰ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਤਾਂ ਕਿ ਸਾਰੇ ਸਟੂਡੈਂਟਸ ਇਹਨਾਂ ਗੱਲਾਂ ਨੂੰ ਸਮਝ ਸਕਣ। ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ ਹਰਜੋਤ ਕੌਰ। ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਤਾਂ ਮੈਮ, ਜ਼ਰੂਰ ਇਸ ਉੱਪਰ ਗੱਲ ਅੱਜ ਸਾਂਝੀ ਕਰਿਓ। New Zealand study visa ਦੀ ਜਦ ਆਪਾਂ ਗੱਲ ਕਰੀਏ, ਕਿਹੜੇ ਸਟੂਡੈਂਟਸ ਲਈ ਬਹੁਤ ਅੱਛੀ ਆਪਸ਼ਨ ਹੈ, ਕੀ ਕੀ ਬੈਨੀਫਿਟਸ ਨੇ? ਕਿਉਂਕਿ ਜਿਹੜੇ ਵੀ ਸਟੂਡੈਂਟ ਨੇ ਅਪਲਾਈ ਕਰਨਾ ਹੈ ਤਾਂ ਉਹ ਸਟੂਡੈਂਟ, ਇਵਨ ਉਸਦੇ ਪੇਰੈਂਟਸ ਦਾ ਕੰਸਰਨ ਇਹੀ ਹੁੰਦਾ ਹੈ ਕਿ ਉੱਥੇ ਪੜ੍ਹਾਈ ਕਰਾਂਗੇ, ਕਿੰਨਾ ਖਰਚਾ ਹੈ, ਅੱਗੋਂ ਜੌਬਸ ਨੂੰ ਲੈ ਕੇ ਕੀ ਸਾਨੂੰ ਚੰਗੇ ਆਪਸ਼ਨਸ ਮਿਲ ਸਕਦੀ ਹੈ। ਔਰ ਦੂਸਰੀ ਗੱਲ, ਜਦ ਆਪਾਂ Australia ਦੇ ਨਾਲ ਜੋੜ ਕੇ ਗੱਲ ਕਰਦੇ ਹਾਂ ਕਿ Australia ਸਟੂਡੈਂਟ ਜਾਣਾ ਚਾਹੁੰਦਾ ਸੀ, ਪ੍ਰੋਫਾਈਲ ਉੱਥੇ ਸੂਟੇਬਲ ਨਹੀਂ ਬੈਠ ਰਹੀ ਹੈ, New Zealand ਜਾ ਰਿਹਾ ਹੈ, ਤਾਂ ਅੱਗੋਂ ਉਹਨੂੰ ਕਿਸ ਤਰੀਕੇ ਨਾਲ ਸਹੀ ਰਸਤਾ ਮਿਲ ਸਕਦਾ ਹੈ Australia ਜਾਣ ਦਾ ਵੀ, ਤਾਂ ਇਸ ਉੱਪਰ ਜ਼ਰੂਰ ਸਟੂਡੈਂਟਸ ਨੂੰ ਗਾਈਡ ਕਰਿਓ।
ਦੇਖੋ ਹਰਜੋਤ, ਹਰ ਬੱਚਾ ਇਸ ਟਾਈਮ ਚੁਤਾਲੀ ਪਰਸੈਂਟ ਬੱਚਾ ਜਿਹੜਾ ਹੈ Australia ਜਾਣਾ ਚਾਹੁੰਦਾ ਹੈ, ਠੀਕ ਹੈ। ਹੁਣ ਜਿਹੜਾ ਬੱਚਾ ਕੁਛ ਹੀ ਰਹਿ ਗਿਆ, ਚੁਤਾਲੀ ਪਰਸੈਂਟ ਮੀਨਸ ਛਿਆਲੀ ਪਰਸੈਂਟ ਬੱਚਾ ਹੋਰ ਕੰਟਰੀਆਂ 'ਚ ਜਾ ਰਿਹਾ। ਹੁਣ ਜਿਹੜੀ ਕੈਪਿੰਗ ਲੱਗੀ ਔਰ ਜਿਹੜੇ ਇੰਨੇ ਫਿਲਟਰ ਲਾਏ ਗਏ ਤੇ ਹਰ ਬੱਚਾ ਐਲੀਜੀਬਲ ਨਹੀਂ ਹੋ ਰਿਹਾ, ਜਾਣਾ ਚਾਹੁੰਦਾ Australia. ਇਹਦਾ ਕੀ ਹੱਲ ਹੈ? ਜਾਂ ਤੇ ਉਹ ਪਾਥਵੇ ਪ੍ਰੋਗਰਾਮ ਲਈ ਇੱਕ ਸਾਲ ਕੋਈ ਹੋਰ ਕੰਟਰੀ 'ਚ ਪੜ੍ਹ ਕੇ ਸੈਕੰਡ ਈਅਰ ਗਰੰਟਿਡ Australia ਜਾਏ, ਜਾਂ ਫਿਰ New Zealand ਬਿਲਕੁਲ ਨਾਲ ਹੈ Australia ਦੇ, ਉੱਥੇ ਜਾ ਸਕਦਾ। ਖੂਬਸੂਰਤ ਕੰਟਰੀ ਹੈ, ਬਿਊਟੀਫੁਲ ਕੰਟਰੀ ਹੈ, ਲਾਈਵ ਗਾਈਜ਼ਰਸ ਐਂਡ ਵੋਲਕੈਨੋਸ। ਇਹ ਬੱਚਿਆਂ ਨੇ ਬਹੁਤ ਘੱਟ ਨੇ ਵਰਡ ਵੀ ਸੁਣੇ ਹੋਣਗੇ, ਕਿਉਂਕਿ ਆਪਣੀ ਕੰਟਰੀ ਜਿਹੜੀ ਹੈ, ਆਪਾਂ ਜ਼ਿਆਦਾ ਤੋਂ ਜ਼ਿਆਦਾ ਮਾਊਂਟੇਨਸ 'ਚ ਚਲੇ ਗਏ, ਸ਼ਿਮਲੇ ਚਲੇ ਗਏ ਜਾਂ ਕੋਈ ਗੋਆ ਸ਼ੋਆ ਬੱਚੇ ਘੁੰਮ ਆਏ, ਹੈ ਨਾ, ਬੀਚਿਸ ਦੇਖ ਲਏ। ਜਿਹੜੇ ਵਾਲਕੈਨੋਜ਼ ਐਂਡ ਗਾਈਜ਼ਰ, ਜਿਹਨੂੰ ਜਵਾਲਾਮੁਖੀ ਕਹਿੰਦੇ ਹੋ ਤੁਸੀਂ, ਲਾਈਵ ਹੈ, ਹਜੇ ਵੀ ਉਹਨਾਂ ਦੇ ਵਿੱਚ ਲਾਵਾ ਨਿਕਲ ਰਿਹਾ। ਪਰ ਇਹ ਨਹੀਂ ਕਿ ਬੱਚੇ ਉਹਨਾਂ ਨੂੰ ਆਰਾਮ ਨਾਲ ਦੇਖਣ ਜਾਂਦੇ ਆ, ਸਿਟੀ ਵਿਜ਼ਿਟ ਕਰਦੇ ਆ। ਮਤਲਬ ਇੰਨੀ ਕੁ ਸੋਹਣੀ ਕੰਟਰੀ ਹੈ, ਗ੍ਰੀਨਰੀ ਪੂਰੀ, ਫੁੱਲ ਆਫ ਗ੍ਰੀਨਰੀ, ਟੈਂਪਰੇਚਰ ਬਹੁਤ ਠੰਡਾ ਐਕਸਟਰੀਮ ਨਹੀਂ ਹੋਏਗਾ, ਗਰਮ ਨਹੀਂ ਹੋਏਗਾ, ਬਹੁਤ ਸੋਹਣਾ ਟੈਂਪਰੇਚਰ ਹੈ। ਐਂਡ ਮਤਲਬ ਜੋ ਵੀ ਇੱਕ ਸੋਹਣੀ ਕੰਟਰੀ ਵਿੱਚ ਹੋਣਾ ਚਾਹੀਦਾ, ਉਹ ਸਭ ਤੋਂ ਬਿਊਟੀਫੁਲ ਕੰਟਰੀ ਹੈ। ਮੈਂ ਕਹਿੰਦੀ ਹਾਂ ਸਭ ਤੋਂ ਵਧੀਆ ਸਮਾਂ ਹੁੰਦਾ ਬੱਚੇ ਦਾ ਪੜ੍ਹਨ ਦਾ ਜਿਹੜਾ ਇੱਕ ਸੋਹਣੀ ਜਿਹੀ ਕੰਟਰੀ 'ਚ ਪੜ੍ਹ ਲੇ। ਜਦ ਆਪਾਂ ਆਪਣੇ ਬੱਚੇ ਜਿਹੜੇ ਆ, ਮੈਂ ਵੀ ਹੋਸਟਲ 'ਚ ਪੜ੍ਹਾਏ ਆ, ਤੁਸੀਂ ਵੀ ਪੜ੍ਹਾਏ ਹੋਣੇ ਜਾਂ ਜਿੱਦਾਂ ਵੀ ਹੈ ਸਿਸਟਮ, ਹੋਸਟਲ ਦੇ ਖਰਚੇ ਕਿੰਨੇ ਹੁੰਦੇ ਆ ਤੁਸੀਂ ਇਹ ਦੇਖੋ। ਇੱਕ ਬੱਚੇ ਦੀ ਪਰਸਨੈਲਿਟੀ ਵਾਸਤੇ ਅਸੀਂ ਉਹਨੂੰ ਹੋਸਟਲ 'ਚ ਪੜ੍ਹਾਉਂਦੇ ਆ, ਬਟ ਹੁਣ ਇੰਟਰਨੈਸ਼ਨਲ ਐਜੂਕੇਸ਼ਨ ਨਾਲ ਐਕਸਪੋਜ਼ਰ ਇੰਨਾ ਮਿਲ ਗਿਆ ਕਿ ਬੱਚੇ ਨੂੰ ਜਿਹੜੇ ਆ ਪੇਰੈਂਟਸ ਬਾਹਰ ਭੇਜ ਦਿੰਦੇ ਆ।
ਹੁਣ ਜੇ ਇੱਕ ਬੱਚੇ ਦੀ ਗੱਲ ਕਰੀਏ ਮਾਸਟਰਸ ਦੀ, ਤੁਸੀਂ ਇੱਕ ਈਅਰ ਜਾਂ ਇੱਕ ਪੁਆਇੰਟ ਪੰਜ ਈਅਰ ਦੀ ਮਾਸਟਰਸ ਲੈ ਕੇ New Zealand ਚਲੇ ਗਏ, ਛੋਟੇ ਸਮਾਂ 'ਚ ਤੁਸੀਂ ਕਿੱਦਾਂ ਸੈਟਲ ਹੋ ਸਕਦੇ ਹੋ, ਉਹ ਮੈਂ ਪੁਆਇੰਟ ਦੱਸ ਰਹੀ ਹਾਂ। ਖਾਲੀ ਲਿਵਿੰਗ ਐਕਸਪੈਂਸਿਸ ਤੁਸੀਂ ਦਿਖਾਣੇ ਵੀਹ ਹਜ਼ਾਰ ਡਾਲਰ, ਫੀਸ ਦਿਖਾਣੀ ਹੈ ਮੰਨ ਲਓ ਬਾਈ ਹਜ਼ਾਰ, ਪੱਚੀ ਹਜ਼ਾਰ ਡਾਲਰ ਹੈ, ਚਾਲੀ ਪੰਤਾਲੀ ਹਜ਼ਾਰ ਡਾਲਰ ਸਾਰਾ ਦਿਖਾਣਾ ਹੈ ਤੁਸੀਂ, ਔਰ ਉਹ ਫੀਸ ਵੀ ਵੀਜ਼ੇ ਦੇ ਬਾਅਦ ਜਾਣੀ ਹੈ, ਵੀਜ਼ੇ ਤੋਂ ਪਹਿਲੇ ਨਹੀਂ ਜਾਣੀ। ਛੇ ਮੰਥ ਓਲਡ ਹੋਣੇ ਚਾਹੀਦੇ ਆ। ਇਹ ਦਿਖਾ ਕੇ ਤੁਸੀਂ ਜਿਹੜਾ New Zealand ਦਾ ਵੀਜ਼ਾ ਲੈ ਸਕਦੇ ਹੋ। ਔਰ ਸੌਖਾ ਇੰਨਾ ਕੁ, ਤੁਹਾਡੇ ਗ੍ਰੈਜੂਏਸ਼ਨ ਦੇ ਬਾਅਦ ਕਿੰਨਾ ਮਰਜ਼ੀ ਗੈਪ ਹੋਏ, ਕੋਈ ਨਖਰੇ ਨਹੀਂ। ਆਇਲਟਸ ਤੁਹਾਡੀ ਛੇ ਬੈਂਡ 'ਚ ਹੋਏ, ਉਹ ਵੀ ਚੱਲ ਜਾਏਗੀ। Australia 'ਚ ਸਾਢੇ ਛੇ ਬੈਂਡ ਚਾਹੀਦੇ ਆ, ਇੱਥੇ ਛੇ ਬੈਂਡ 'ਚ ਵੀ ਐਕਸੈਪਟ ਹੋ ਜਾਣਗੇ। ਜਸਟੀਫਿਕੇਸ਼ਨ ਗੈਪ ਦੀ ਹੋਣੀ ਚਾਹੀਦੀ ਹੈ, ਆਇਲਟਸ ਤੁਹਾਡੀ ਜ਼ਰੂਰ ਹੋਣੀ ਚਾਹੀਦੀ ਹੈ, ਲੇਕਿਨ ਫੀਸ ਵੀਜ਼ਾ ਦੇ ਬਾਅਦ ਜਾਣੀ ਹੈ।
ਜੀ।
ਹੁਣ ਇੱਕ ਪੁਆਇੰਟ ਪੰਜ ਈਅਰ 'ਚ ਜਦ ਬੱਚੇ ਨੇ ਮਾਸਟਰਸ ਕਰ ਲਈ, ਤੇ ਹੁਣ ਜਿਹੜਾ according to New Zealand website ਖਾਲੀ ਪੀਆਰ ਦੇ ਵਾਸਤੇ ਛੇ ਪੁਆਇੰਟ ਚਾਹੀਦੇ ਆ।
ਹੂੰ
ਹੁਣ ਪੰਜ ਪੁਆਇੰਟ ਇਹਨੂੰ ਮਾਸਟਰ ਦੇ ਮਿਲ ਗਏ, ਡੇਢ ਸਾਲ 'ਚ, ਸਵਾ ਸਾਲ 'ਚ ਮਾਸਟਰ ਹੋ ਗਈ। ਰਿਲੇਟਡ ਫੀਲਡ 'ਚ ਕੰਮ ਕਰ ਲਿਆ ਬੱਚੇ ਨੇ ਇੱਕ ਸਾਲ, ਇੱਕ ਪੁਆਇੰਟ ਉਹ ਵੀ ਮਿਲ ਗਿਆ, ਤੇ ਛੇ ਪੁਆਇੰਟ ਛੇ ਪੁਆਇੰਟ ਦੇ ਨਾਲ ਪੀਆਰ ਹੋ ਜਾਂਦੀ ਹੈ। ਤੇ ਢਾਈ ਸਾਲ 'ਚ, ਟੂ ਐਂਡ ਹਾਫ ਈਅਰ 'ਚ ਤੁਹਾਡੀ ਪੀਆਰ ਹੋ ਗਈ। ਹੁਣ ਤੁਸੀਂ ਪੀਆਰ ਹੋਲਡਰ ਹੋ, ਤੁਹਾਡੀ ਮਰਜ਼ੀ ਹੈ ਤੁਸੀਂ Australia 'ਚ ਕੰਮ ਕਰਨਾ ਹੈ, ਤੁਸੀਂ New Zealand 'ਚ ਰਹਿਣਾ, ਕਿਉਂਕਿ ਜਦ ਤੁਸੀਂ New Zealand ਪੀਆਰ ਹੋਲਡਰ ਹੋ ਤੇ ਤੁਹਾਨੂੰ ਕੋਈ ਵੀਜ਼ੇ ਦੀ ਲੋੜ ਨਹੀਂ ਪੈਂਦੀ Australia ਦੇ ਵਾਸਤੇ। ਤੁਸੀਂ ਸੇਮ ਵੀਜ਼ੇ ਤੇ ਜਾ ਕੇ ਰਹਿ ਸਕਦੇ ਹੋ, ਕੰਮ ਕਰ ਸਕਦੇ ਹੋ, ਸਭ ਕੁਝ ਕਰ ਸਕਦੇ ਹੋ। ਉੱਥੇ ਤੁਸੀਂ ਹਜੇ ਦੋ ਸਾਲ ਪੜ੍ਹਾਈ ਚਲਾਓਗੇ। ਉੱਥੇ ਵਨ ਐਂਡ ਹਾਫ ਈਅਰ 'ਚ ਕੋਈ ਪੋਸਟ ਸਟੱਡੀ ਵਰਕ ਪਰਮਿਟ ਨਹੀਂ ਤੁਹਾਨੂੰ ਮਿਲਦਾ, ਦੋ ਸਾਲ ਦਾ ਜਦ ਮਿਲੇਗਾ, ਟੂ ਇਅਰਸ ਦੀ ਕਰੋਗੇ Australia ਵਿੱਚ। ਇੱਥੇ ਤੁਸੀਂ ਵਨ ਪੁਆਇੰਟ ਫਾਈਵ ਈਅਰ ਦੀ ਕਰਕੇ, ਵਨ ਈਅਰ ਕੰਮ ਕਰਕੇ ਪੀਆਰ ਪਾ ਲਈ, ਢਾਈ ਸਾਲ 'ਚ ਤੇ ਪੀਆਰ ਤੁਹਾਡੇ ਹੱਥ 'ਚ ਆ ਗਈ, ਜਦਕਿ Australia ਵਿੱਚ ਤੇ ਹਜੇ ਤੁਹਾਨੂੰ ਚਾਰ ਪੰਜ ਸਾਲ ਲੱਗਣੇ ਆ।
ਜੀ। ਹੂੰ
ਇਹ ਚੀਜ਼ਾਂ ਬਹੁਤ ਅਟਰੈਕਟਿਵ ਬਣਾਉਂਦੀਆਂ New Zealand ਨੂੰ। ਜੇ ਆਪਾਂ ਗੱਲ ਕਰੀਏ ਪਲੱਸ ਟੂ ਵਾਲੇ ਬਾਅਦ ਦੇ, ਪਲੱਸ ਟੂ ਦੇ ਸਟੂਡੈਂਟ ਦੀ, green list ਦੇ ਕੋਰਸਿਸ ਹੈ।
ਜੀ।
ਤੁਸੀਂ ਇਹ ਦੇਖੋ, ਰੋਡ ਹਾਈਵੇ ਦਾ ਇੱਕ ਕੋਰਸ ਹੈ, then ਤੁਹਾਡਾ ਕੰਸਟਰਕਸ਼ਨ, ਹੌਸਪਿਟੈਲਿਟੀ ਜਿਹੜਾ ਉਹਦੇ ਕੋਈ green list ਨਹੀਂ ਹੈ, ਲੇਕਿਨ ਉਹਦੀ ਜੌਬ ਓਪਰਚੁਨਿਟੀਜ਼ ਬਹੁਤ ਹੈ ਕਿਉਂਕਿ ਟੂਰਿਸਟ ਕੰਟਰੀ ਹੈ। ਤੁਹਾਡੇ ਮੈਡੀਕਲ ਤੋਂ ਰਿਲੇਟਡ ਕੁਝ ਕੋਰਸਿਸ ਹੈ, ਇੰਜੀਨੀਅਰਿੰਗ ਤੋਂ ਰਿਲੇਟਡ ਆਲਮੋਸਟ ਸਾਰੇ ਕੋਰਸਿਸ ਹੈ green list 'ਚ। ਇੱਦਾਂ ਦਾ ਜਿਹੜੇ ਕੋਰਸਿਸ ਕਰਕੇ ਬੱਚਾ ਜਿਹੜਾ ਨਾਲ ਦੀ ਨਾਲ ਆਪਣਾ ਪੜ੍ਹਾਈ ਖਤਮ ਕਰਕੇ they are able to settle there.
ਹੂੰ ਹੂੰ
ਔਰ ਫੀਸਾਂ ਇੰਨੀ ਕੁ ਘੱਟ ਹੈ, Australia ਤੋਂ ਤੁਹਾਡੀ ਅੱਧੀ ਕੁ ਫੀਸ ਹੈ।
ਜੀ।
ਕੰਟਰੀ ਬਹੁਤ ਸੋਹਣਾ ਹੈ। ਔਰ ਦਿਖਾਣੀ ਕਿੰਨੀ ਆ, ਮੈਂ ਤੁਹਾਨੂੰ ਦੱਸ ਹੀ ਦਿੱਤੀ, ਫਸਟ ਈਅਰ ਦੀ ਤੁਹਾਡੀ ਜਿਹੜੀ ਲਿਵਿੰਗ ਐਕਸਪੈਂਸਿਸ ਐਂਡ ਤੁਹਾਡੀ ਫੀਸ। ਔਰ ਜਦ ਤੁਹਾਡੇ ਕੋਲ ਦੋ ਤਿੰਨ ਸਾਲ ਦੀ ਦਿਖਾਉਣ ਵਾਸਤੇ ਨਹੀਂ ਹੋ, ਇੱਕ ਸਾਲ ਦੇ ਕੋਰਸ 'ਚ ਚਲੇ ਜਾਓ, ਫਿਰ ਵੀਜ਼ਾ ਉੱਥੋਂ ਐਕਸਟੈਂਡ ਹੋ ਜਾਂਦਾ ਹੈ।
ਜੀ।
ਜੀ ਜੀ ਬਿਲਕੁਲ। ਦੇਖੋ, ਮੈਮ ਨੇ ਬੜੇ ਹੀ ਸਰਲ ਜਿਹੇ ਢੰਗ ਨਾਲ ਤੁਹਾਨੂੰ ਡਿਟੇਲ ਵਿੱਚ ਚੀਜ਼ ਸਮਝਾ ਦਿੱਤੀ ਹੈ ਕਿ ਕਿਵੇਂ ਜੋ ਹੈ ਸਟੂਡੈਂਟਸ ਫਾਇਦਾ ਲੈ ਸਕਦੇ ਨੇ ਜੇਕਰ ਉਹ New Zealand study visa ਜਾਂਦੇ ਨੇ। ਖਾਸ ਤੌਰ ਤੇ ਉਹ ਸਟੂਡੈਂਟ ਜਿਹੜਾ Australia ਜਾਣਾ ਚਾਹੁੰਦਾ ਸੀ ਪਰ ਉਹਨਾਂ ਦਾ ਨਹੀਂ ਬਣ ਪਾ ਰਿਹਾ, ਥੋੜੀ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਰਹਿ ਰਹੀ ਹੈ, ਤਾਂ ਤੁਸੀਂ New Zealand study visa apply ਕਰਕੇ ਅੱਗੋਂ ਤੁਹਾਨੂੰ ਫਿਊਚਰ ਦੇ ਵਿੱਚ ਬਹੁਤ ਸਾਰੀ ਆਪਸ਼ਨਸ ਮਿਲ ਪਾ ਰਹੀਆਂ ਅੱਗੇ ਵਧਣ ਦੇ ਲਈ, Australia ਵਧਣ ਲਈ, ਜਾਂ ਹੋਰ ਵੀ ਤੁਹਾਨੂੰ ਉਸ ਤੋਂ ਬਾਅਦ ਪਤਾ ਚੱਲਦਾ ਹੈ ਕਿ ਕਿੰਨਾ ਕੁਝ ਹੈ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਅੱਗੇ ਵਧਣ ਨੂੰ। ਸੋ ਜ਼ਰੂਰ ਤੁਸੀਂ ਜੋ ਹੈ ਇੱਕ ਚੰਗੇ ਕੰਸਲਟੈਂਟ ਦੀ ਸਲਾਹ ਦੇ ਨਾਲ ਹੀ ਅੱਗੇ ਵਧਣਾ ਚਾਹੀਦਾ ਹੈ। ਮੈਮ ਦਾ ਤਕਰੀਬਨ ਸਤਾਈ ਅਠਾਈ ਸਾਲਾਂ ਦਾ ਐਕਸਪੀਰੀਅੰਸ, ਜਿਸ ਦੇ ਵਿੱਚ ਉਹ ਹਰ ਤਰ੍ਹਾਂ ਦੀ ਪ੍ਰੋਫਾਈਲ ਦੇ ਲਈ ਇੱਕ ਵਧੀਆ ਆਪਸ਼ਨ ਉਹਨਾਂ ਨੂੰ ਗਾਈਡ ਜ਼ਰੂਰ ਕਰਦੇ ਨੇ। ਸੋ ਤੁਸੀਂ ਵੀ ਇਹਨਾਂ ਦੀ ਗਾਈਡੈਂਸ ਦਾ ਫਾਇਦਾ ਲੈ ਸਕਦੇ ਹੋ। ਕੋਈ ਸਵਾਲ ਹੋਵੇ ਮਨ ਦੇ ਵਿੱਚ, ਨੰਬਰ ਵੀ ਡਿਸਪਲੇ ਹੈ, ਇਸ ਉੱਪਰ ਕਾਲ ਕਰਕੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਤੁਸੀਂ ਵਿਜ਼ਿਟ ਕਰ ਸਕਦੇ ਹੋ ਔਰ ਆਪਣੀ ਡਾਕੂਮੈਂਟਸ ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਅਸੈਸਮੈਂਟ ਕਰਕੇ ਸਹੀ ਆਪਸ਼ਨਸ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks ma'am, ਤੁਸੀਂ ਸਟੂਡੈਂਟਸ ਨੂੰ ਹਰ ਵਾਰ ਦੀ ਤਰ੍ਹਾਂ ਅੱਜ ਵੀ ਬਹੁਤ ਚੰਗੇ ਤਰ੍ਹਾਂ ਨਾਲ ਗਾਈਡ ਕੀਤਾ ਹੈ, ਉਹਨਾਂ ਨੂੰ ਸਮਝਾਇਆ ਹੈ ਤੇ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.